जब कहीं भंगड़ा और गिद्दे की बात होती है तो पंजाबियों का दिल खुश हो जाता है। ऐसा ही कुछ देखने को पंजाब के पठानकोट दशमेश गार्डन कॉलोनी की तरफ से सावन के महीने पर किया गया रंगारंग प्रोग्राम। इस प्रोग्राम में दशमेश कॉलोनी के वासियों ने बहुत ही धूमधाम से पंजाबी गीत गाए और गिद्दा डालते, चरखा कातते हुए झूमते, बोलियां डालते दिखाई दिए। उन्होंने पंजाबी होने पर फख्र महसूस किया। इसमें उन्होंने भंगड़ा डालते, झूमते, गाते पंजाबियों को कहा कि हमें अपने पंजाब का सभ्याचार नहीं भूलना चाहिए। इस संदेश के साथ हम अपने आसपास वातावरण को भी शुद्ध रखना चाहते हैं, इसलिए उन्होंने इस मौके पर पौधे भी लगाए। ਸਿੱਧੂ ਹਸਪਤਾਲ ਇੱਕ ਜੁਲਾਈ ਤੋਂ ਲੈ ਕੇ ਤੀਹ ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ ਬਾਰਾਂ ਹਜ਼ਾਰ ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸਿਖਰ ਦੁਪਹਿਰੇ ਅੰਦਰ ਤੇਰਾ ਅੰਦਰ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ। ਅਸਾਂ ਦਾ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਅਸਾਂ ਦਾ ਮਾਹੀਆ ਦਰ ਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਵੇ ਕੇ ਜਾ ਕੇ ਮੜਕ ਨਾਲ ਪਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ, ਵੇ ਕੇ ਜਾ ਕੇ ਮੜਕ ਨਾਲ ਪਾਉਣਾ, ਬਈ ਰੱਖਣਾ ਤਾਂ ਤੇਰੀ ਮਰਜ਼ੀ। ਤੇਰੇ ਜਿਹੇ ਨੂੰ
ਅੱਜ ਜੋ ਦਸ਼ਮੇਸ਼ ਗਾਰਡਨ ਕਲੋਨੀ ਵੱਲੋਂ ਜਿਹੜਾ ਆਯੋਜਨ ਕੀਤਾ ਗਿਆ ਹੈ ਸੌਣ ਦੇ ਮਹੀਨੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਇਹ ਜੀ ਸਾਡਾ ਸਾਡੀ ਕਲੋਨੀ ਦਸ਼ਮੇਸ਼ ਗਾਰਡਨ ਕਲੋਨੀ ਦੇ ਸਾਰੇ ਸਹਿਯੋਗ ਦੇ ਨਾਲ ਸੱਭਿਆਚਾਰਕ ਮੇਲਾ ਧੀਆਂ ਦਾ ਇਹ ਫਸਟ ਟਾਈਮ ਸਾਡੀ ਕਲੋਨੀ 'ਚ ਸ਼ੁਰੂ ਕੀਤਾ ਗਿਆ ਹੈ। ਇਹ ਨਿਊ ਜਨਰੇਸ਼ਨ ਜਿਨ੍ਹਾਂ ਨੂੰ ਨਹੀਂ ਪਤਾ ਕਿ ਸਾਡਾ ਸੱਭਿਆਚਾਰਕ ਮੇਲਾ ਕੀ ਹੈ, ਤੀਆਂ ਦਾ ਮੇਲਾ ਕੀ ਹੈ, ਸਾਡੀਆਂ ਧੀਆਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸਣ ਵਾਸਤੇ ਤੇ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਮਤਲਬ ਕਿ ਅੱਗੋਂ ਨਿਊ ਜਨਰੇਸ਼ਨ ਹੈ ਜਿਹੜੀ ਭੁੱਲ ਗਈ ਦੀ ਹੈ, ਉਹਨਾਂ ਨੂੰ ਯਾਦ ਦਿਵਾਉਣ ਵਾਸਤੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸਾਡੀ ਕਲੋਨੀ ਵੱਲੋਂ ਤੇ ਇਹ ਇੱਕ ਛੋਟਾ ਜਿਹਾ ਇੱਕ ਆਯੋਜਨ ਜਿਹੜਾ ਹੈ ਕਿ ਤੀਆਂ ਦਾ ਮੇਲਾ ਕੀਤਾ ਗਿਆ ਹੈ।
ਇਹਦੇ ਵਿੱਚ ਹੋਰ ਕੋਈ ਸੰਦੇਸ਼ ਜਾਂ ਕੋਈ ਦੇਣਾ ਚਾਹੁੰਦੇ ਹੋ?
ਹਾਂਜੀ, ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣਾ ਜਿਹੜਾ ਕਿ ਸਾਡਾ ਪੁਰਾਣਾ ਪੰਜਾਬੀ ਵਿਰਸਾ ਹੈ, ਉਸ ਨੂੰ ਅਸੀਂ ਨਾ ਭੁੱਲੀਏ, ਸੰਭਾਲ ਕੇ ਰੱਖੀਏ ਤੇ ਸਾਡੇ ਜਿਹੜੇ ਆ ਕਿ ਹੁਣ ਹਰਿਆਲੀ ਦੇ ਜਿਹੜੇ ਕਿ ਕੱਟੇ ਜਾ ਰਹੇ ਆ, ਦਰਖਤ ਕੱਟੇ ਜਾ ਰਹੇ ਆ, ਉਹਨਾਂ ਨੂੰ ਲੈ ਕੇ ਵੀ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਕਿ ਅਸੀਂ ਦਰਖਤ ਲਗਾਈਏ ਤੇ ਮੇਰਾ ਹੋਰ ਵੀ ਇਹ ਹੈ ਕਿ ਸਾਰੇ ਲਗਾਓ ਤੇ ਇਸ ਤਿਉਹਾਰ ਨੂੰ, ਧੀਆਂ ਨੂੰ ਅਸੀਂ ਸਾਰੇ ਰਲ ਕੇ ਖੁਸ਼ ਹੋ ਕੇ ਮਨਾਈਏ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਆਯੋਜਨ ਕੀਤਾ ਹੈ, ਕੀ ਕਹਿਣਾ ਚਾਹੋਗੇ?
ਬੜਾ ਮਜ਼ਾ ਆਇਆ ਵੀ ਅੱਜ ਜਿਹੜਾ ਤੀਆਂ ਦਾ ਤਿਉਹਾਰ ਅਸੀਂ ਕੀਤਾ ਆ, ਤੇ ਇਹ ਅਸੀਂ ਪਹਿਲੀ ਵਾਰੀ ਇੱਥੇ ਦਸ਼ਮੇਸ਼ ਗਾਰਡਨ ਕਲੋਨੀ ਵਾਲਿਆਂ ਨੇ ਅਸੀਂ ਸਾਰਿਆਂ ਨੇ ਮਿਲ ਕੇ ਤੇ ਇੱਕ ਵਾਰੀ ਇਹ ਮਤਲਬ ਪ੍ਰੋਗਰਾਮ ਪ੍ਰੋਗਰਾਮ ਬਣਾਇਆ ਤੇ ਬੱਚਿਆਂ ਨੂੰ ਵੀ ਵਿਖਾਇਆ, ਤੇ ਖੁਦ ਮੇਰੇ ਵੀ ਮੇਰੇ ਵਾਸਤੇ ਵੀ ਐਕਸਪੀਰੀਅੰਸ ਸੀ ਕਿ ਨਵਾਂ, ਕਿਉਂਕਿ ਅੱਜ ਕੱਲ੍ਹ ਦੀ ਗਾਂਹ ਜਨਰੇਸ਼ਨ ਨੂੰ ਤੇ ਇਹ ਵੀ ਨਹੀਂ ਪਤਾ ਹੈਗਾ ਤੀਆਂ ਦਾ, ਤੇ ਥੋੜ੍ਹਾ ਬਹੁਤਾ ਅਸੀਂ ਸੁਣਿਆ ਸੁਣਾਇਆ ਤੇ ਚਲੋ ਸਾਡਾ ਚੱਲਦਾ ਸੀ, ਪਰ ਇਹ ਕਿ ਅੱਜ ਦੇਖ ਕੇ ਤੇ ਮੈਂ ਖੁਦ ਪੂਰਾ ਇੰਜੋਏ ਕੀਤਾ ਤੇ ਮਜ਼ਾ ਵੀ ਬਹੁਤ ਆਇਆ। ਤੇ ਇਹ ਹੈ ਕਿ ਅਗਾਂਹ ਹੀ ਉਪਰਾਲਾ ਹੋਰ ਵੀ ਇੱਕ ਬੜਾ ਕੀਤਾ ਹੈ ਕਿ ਜਿੱਦਾਂ ਅੱਜ ਕੱਲ੍ਹ ਪੇੜ ਕੱਟ ਦਿੰਦੇ ਆ ਸਾਰਾ ਕੁਛ, ਤੇ ਅਸੀਂ ਇਹ ਵੀ ਨਾਲ ਸੰਦੇਸ਼ ਦਿੱਤਾ ਸੀ ਕਿ ਅਸੀਂ ਬੂਟਾ ਲਗਾਇਆ, ਨਾਲ ਬੂਟੇ ਵੀ ਲਗਾਏ ਆ ਕਿ ਜਿਹੜਾ ਨਾਲ ਅਸੀਂ ਪ੍ਰਕਿਰਤੀ ਨੂੰ ਵੀ ਨਾਲ ਮਤਲਬ ਕਿ ਸੇਵ ਕੀਤਾ ਜਾਵੇ ਨਾਲ ਨਾਲ, ਕਿਉਂਕਿ ਅੱਜ ਕੱਲ੍ਹ ਜਿੰਨਾ ਪ੍ਰਦੂਸ਼ਣ ਹੋਣ ਡਿਆ, ਅੱਜ ਕੱਲ੍ਹ ਬੱਚਿਆਂ ਨੂੰ ਵੀ ਇਹ ਮੈਸੇਜ ਬੜਾ ਜ਼ਰੂਰੀ ਆ ਕਿ ਬੱਚੇ ਵੀ ਇਹ ਸਮਝਣ ਕਿ ਹਾਂ ਬੇਟੀਆਂ ਬੂਟਾ ਲਗਾਓ, ਤੇ ਸਾਰੀ ਕੁੜੀਆਂ ਹੀ ਵੈਸੇ ਤਾਂ ਲਗਾਵੇ ਤੇ ਤਾਂ ਹੀ ਆ। ਤੇ
ਇਹ ਤੁਸੀਂ ਜਿਹੜਾ ਆਯੋਜਨ ਹੈ ਹਰ ਸਾਲ ਕਰਨ ਦੀ
ਹਾਂਜੀ ਹਾਂਜੀ, ਇਹ ਤਾਂ ਪੱਕੀ ਗੱਲ ਆ, ਹੰਡਰਡ ਪਰਸੈਂਟ ਹੋ ਗਿਆ ਆ ਕਿ ਹੁਣ ਇਹ ਹਰ ਸਾਲ ਲੱਗਿਆ ਕਰੇਗਾ। ਤੇ ਇਹ ਹੈ ਕਿ ਇਹ ਤੋਂ ਵਧੀਆ ਹੋਰ ਵੀ ਜ਼ਿਆਦਾ ਕੀਤਾ ਜਾਏਗਾ, ਕਿਉਂਕਿ ਫਸਟ ਟਾਈਮ ਹੀ ਤੇ ਇਸ ਕਰਕੇ ਸ਼ਾਇਦ ਸਾਨੂੰ ਥੋੜ੍ਹਾ ਜਿਹਾ ਸਾਨੂੰ ਲੱਗਦਾ ਸੀ ਕਿ ਝੱਕ ਕੇ ਵੀ ਡਏ ਸੀ ਆਪਾਂ ਕਰਨਾ, ਪਰ ਇਹ ਹੈ ਕਿ ਬਹੁਤ ਸੋਹਣਾ ਹੋਇਆ ਫਿਰ ਵੀ ਤੇ ਬਹੁਤ ਮਜ਼ਾ ਆਇਆ। ਤੇ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਹੁੰਦਾ ਰਹੇ ਤੇ ਬਾਕੀ ਤੇ ਵਧੀਆ ਹੀ ਆ।